ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D D S news. ਮੈਂ ਬਲਜਿੰਦਰ ਕੌਰ ਮੰਗੇਵਾਲ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਕਰਦੀ ਹਾਂ। ਖਬਰ ਆ ਰਹੀ ਹੈ ਜੀ ਧੂਰੀ ਤੋਂ, ਜਿੱਥੇ ਕਿ ਸ਼ਿਵ ਭੋਲਾ ਨਿਸ਼ਕਾਮ ਸੇਵਾ ਸਮਿਤੀ ਰਜਿਸਟਰ ਧੂਰੀ ਵੱਲੋਂ ਜ਼ਰੂਰਤਮੰਦ ਲੜਕੀਆਂ ਦੇ ਵਿਆਹ ਲਈ ਅਤੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਦਿੱਤੇ ਜਾਣ ਵਾਲੇ ਦਾਨ ਨੂੰ ਇਕੱਠਾ ਕਰਨ ਲਈ ਰਿਕਸ਼ਾ ਰੇਹੜੀ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ ਗਿਆ। ਆਓ ਦੇਖਦੇ ਹਾਂ ਧੂਰੀ ਤੋਂ ਸੋਹਣ ਲਾਲ ਦੀ ਵਿਸ਼ੇਸ਼ ਰਿਪੋਰਟ।
ਇਸ ਮੌਕੇ ਤੇ ਅੱਜ ਇਕੱਠੇ ਹੋ ਕੇ ਸ- ਸ਼ੁਰੂਆਤ ਕਰ ਰਹੇ ਹੋ ਜੀ?
ਇਹ ਜਿਹੜਾ ਅੱਜ ਦਾ ਦਿਨ ਬਹੁਤ ਹੀ ਭਾਗਾਂ ਵਾਲਾ ਦਿਨ ਹੈ, ਜਿਹੜਾ ਕਿ ਸਾਡੇ ਸ਼ਿਵ ਭੋਲਾ ਨਿਸ਼ਕਾਮ ਸੇਵਾ ਸਮਿਤੀ ਦੇ ਸਮੂਹ ਮੈਂਬਰ ਸਾਹਿਬਾਨ, ਕਮੇਟੀ ਮੈਂਬਰ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਸੰਸਥਾ ਸ਼ਹਿਰ ਨਿਵਾਸੀਆਂ ਦੇ ਪ੍ਰਤਾਪ ਨਾਲ ਚੱਲ ਰਹੀ ਹੈ। ਅਸੀਂ ਅੱਜ ਇਹ ਰੇਹੜੀ ਰਿਕਸ਼ਾ ਸ਼ਹਿਰ ਦੇ ਵਿੱਚ ਸਾਰਿਆਂ ਦੇ ਭਰਾਵਾਂ ਦੇ, ਵੀਰਾਂ ਦੇ, ਭੈਣਾਂ ਦੇ ਸਹਿਯੋਗ ਦੇ ਨਾਲ ਇਹਦੇ ਵਿੱਚ ਦਾਨ ਔਰ ਸਮੱਗਰੀ ਲੜਕੀਆਂ ਦੇ ਵਿਆਹਾਂ ਦੀ ਇਕੱਠੀ ਕਰਨ ਵਾਸਤੇ ਇਹ ਅੱਜ ਚਲਾ ਰਹੇ ਹਾਂ, ਇਹਦਾ ਸ਼ੁਭ ਮਹੂਰਤ ਕਰ ਰਹੇ ਹਾਂ। ਇਸ ਦੇ ਵਿੱਚ ਸਾਡੇ ਪੁਰਸ਼ੋਤਮ ਲਾਲ ਜੀ ਸ਼ਰਮਾ ਔਰ ਸਾਡੇ ਸਰਪ੍ਰਸਤ ਮਾਸਟਰ ਭਰਤ ਲਾਲ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਇਹ ਅੱਜ ਰਿਕਸ਼ਾ ਸਾਰੇ ਸ਼ਹਿਰ ਦੇ ਵਿੱਚ ਪੱਚੀ ਦਿਨਾਂ ਲਈ, ਜਦ ਤੱਕ ਸਾਡੇ ਪੱਚੀ ਤਰੀਕ ਦੇ ਵਿਆਹ ਨੇ, ਇਹ ਇੱਕ ਹਰ ਮੁਹੱਲੇ ਦੇ ਵਿੱਚ, ਹਰ ਗਲੀ ਦੇ ਵਿੱਚ, ਹਰ ਬਾਜ਼ਾਰ ਦੇ ਵਿੱਚ ਅਨਾਉਂਸਮੈਂਟ ਕਰਦੀ ਹੋਈ ਔਰ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਦਾਨ ਦਾਨ ਅਤੇ ਜੋ ਵੀ ਸਮੱਗਰੀ ਇਕੱਠੀ ਹੋਊਗੀ, ਉਹ ਲੜਕੀਆਂ ਦੇ ਵਿਆਹ ਦੇ ਵਿੱਚ ਲਗਾਈ ਜਾਊਗੀ।
ਜਿਹੜਾ ਲੜਕੀਆਂ ਦਾ ਵਿਆਹ, ਉਹ ਕਿੰਨੀ ਤਰੀਕ ਨੂੰ ਹੋ ਰਹੇ ਨੇ ਜੀ?
ਲੜਕੀਆਂ ਦੇ ਵਿਆਹ ਪੱਚੀ ਤਰੀਕ ਦਿਨ ਐਤਵਾਰ ਗਊਸ਼ਾਲਾ ਮੰਗਲਾ ਆਸ਼ਰਮ ਦੇ ਵਿੱਚ ਕਰਾਏ ਜਾਣਗੇ ਔਰ ਸਾਰੀਆਂ ਲੜਕੀਆਂ ਨੂੰ ਸਾਰਾ ਸਮਾਨ ਦਿੱਤਾ ਜਾਊਗਾ ਔਰ ਲੰਗਰ ਅਟੁੱਟ ਵਰਤੂਗਾ। ਔਰ ਆਨੰਦ ਕਾਰਜ ਹੋਣਗੇ, ਉਹਨਾਂ ਦੇ ਆਨੰਦ ਕਾਰਜ ਕਰਾਏ ਜਾਣਗੇ। ਜਿਹੜੀਆਂ ਲੜਕੀਆਂ ਦੇ ਫੇਰੇ ਹੋਣਗੇ, ਫੇਰੇ ਕਰਾਏ ਜਾਣਗੇ। ਅਸੀਂ ਸਾਰੇ ਸ਼- ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ, ਇਸ ਰੇਹੜੀ ਰਿਕਸ਼ਾ ਦੇ ਵਿੱਚ, ਗੋਲਕ ਦੇ ਵਿੱਚ ਜਾਂ ਦਾਨ ਰੂਪ ਦੇ ਵਿੱਚ ਜਾਂ ਪਰਚੀ ਜ਼ਰੂਰ ਕਟਾ- ਜ਼ਰੂਰ ਕਟਾਓ ਅਤੇ ਜੋ ਵੀ ਸਹਿ ਇਹਦੇ ਵਿੱਚ ਸਹਿਯੋਗ ਪਾਓਗੇ, ਉਹਦੀ ਪਰਚੀ ਜ਼ਰੂਰ ਲਵੋ।
ਕੀ ਨਾਮ ਹੈ ਜੀ?
ਪੁਰਸ਼ੋਤਮ ਲਾਲ ਸ਼ਰਮਾ ਜੀ।
ਸ਼ਰਮਾ ਜੀ, ਅੱਜ ਤੁਹਾਨੂੰ ਝੰਡੇ ਲਹਿਰਾਉਣ ਦਾ ਮੌਕਾ ਮਿਲਿਆ, ਅੱਜ ਵਧੀਆ ਕੰਮ ਦੀ ਸ਼ੁਰੂਆਤ ਕੀਤੀ, ਕੀ ਕਹੋਗੇ?
ਅਸੀਂ ਸਭ ਤੋਂ ਪਹਿਲਾਂ ਸ਼ੰਕਰ ਭਗਵਾਨ ਜੀ ਦਾ ਬਹੁਤ ਬਹੁਤ ਕੋਟਨ ਕੋਟੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਪਰ ਗੱਲ ਇਹ ਹੈ ਜਿਨ੍ਹਾਂ ਨੇ ਸਾਨੂੰ ਅੱਜ ਇਹ ਸੇਵਾ ਦਾ ਮੌਕਾ ਦਿੱਤਾ ਹੈਗਾ ਔਰ ਸਾਰੇ ਹੀ ਭੈਣ ਭਾਈਆਂ ਦੇ ਸਹਿਯੋਗ ਦੇ ਨਾਲ ਇਹ ਜੋ ਸ਼ੁਭ ਕਾਰਜ ਅ, ਅ, ਕਮੇਟੀ ਸਾਡੀ ਕਰਨ ਜਾ ਰਹੀ ਹੈ। ਅਸੀਂ ਇਹ ਸਮਝਦੇ ਹਾਂ ਕਿ ਸਾਡਾ ਬਹੁਤ ਵੱਡੇ ਭਾਗ ਨੇ। ਸੋ ਲੋੜਵੰਦ ਲੜਕੀਆਂ ਦੇ ਕਾਰਜ ਜੋ ਮਾਂ ਪਿਓ ਅਸਮਰੱਥ ਨੇਗੇ, ਕਰ ਨਹੀਂ ਸਕਦੇ, ਉਹ ਸਾਰੇ ਸ਼ਹਿਰ ਦੀ ਸਹਿਯੋਗ ਦੇ ਨਾਲ ਉਹਨਾਂ ਦਾ ਲੜਕੀ ਦਾ ਕੰਨਿਆਦਾਨ ਕਰਵਾਇਆ ਜਾਊਗਾ।